ਪੂਰਾ ਪੰਜਾਬ ਰੁੜ ਰਿਹਾ, ਚਾਰੇ ਪਾਸੇ ਤਬਾਹੀ ਦਾ ਮੰਜ਼ਰ ਆ। ਲੋਕ ਘਰ ਛੱਡ ਛੱਡ ਕੇ ਜਾ ਰਹੇ ਨੇ, ਲੋਕਾਂ ਦੇ ਪਸ਼ੂ ਹੜ੍ਹ ਦੇ ਪਾਣੀ ਦੇ ਵਿੱਚ ਰੁੜ ਰਹੇ ਨੇ, ਲੋਕਾਂ ਦੇ ਘਰ ਢਹਿ ਰਹੇ ਨੇ, ਫਸਲਾਂ ਤਬਾਹ ਹੋ ਚੁੱਕੀਆਂ ਨੇ। ਤੇ ਇਸ ਪੰਜਾਬ ਦੇ ਰਾਖੇ, ਜਿਨ੍ਹਾਂ ਦੇ ਸਿਰ ਇਹ ਸਭ ਕੁਝ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਆ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਇਸ ਟਾਈਮ ਤਾਮਿਲਨਾਡੂ ਦੀ ਸੈਰ ਕਰ ਰਹੇ ਨੇ ਮੁੱਖ ਮਹਿਮਾਨ ਬਣ ਕੇ। ਇਹ ਤਾਂ ਇਹ ਗੱਲ ਹੋ ਗਈ ਕਿ ਰੋਮ ਸੜ ਰਿਹਾ ਸੀ ਤੇ ਨੀਰੋ ਬੰਸਰੀ ਵਜਾ ਰਿਹਾ ਸੀ। ਇੱਕ ਪਾਸੇ ਪੰਜਾਬ ਡੁੱਬ ਰਿਹਾ ਹੜ੍ਹਾਂ ਦੇ ਪਾਣੀ ਦੇ ਨਾਲ, ਇੱਥੇ ਤਬਾਹੀ ਮੱਚੀ ਹੋਈ ਆ, ਲੋਕਾਂ ਦੇ ਅੰਦਰ ਹਾਹਾਕਾਰ ਮੱਚੀ ਹੋਈ ਆ। 14-14 ਪਿੰਡ ਖਾਲੀ ਕਰਵਾਏ ਜਾ ਰਹੇ ਨੇ। ਅਜਨਾਲੇ ਦੇ ਲਾਗੇ ਦੱਸਿਆ ਜਾ ਰਿਹਾ ਕਿ ਰਾਵੀ ਦਾ ਬੰਨ੍ਹ ਟੁੱਟਣ ਵਾਲਾ, ਇਸ ਕਰਕੇ ਡਰ ਹੈ ਕਿ ਉੱਥੇ ਲੋਕ ਰੁੜ ਨਾ ਜਾਣ, ਇਸੇ ਕਰਕੇ 14 ਪਿੰਡ ਖਾਲੀ ਕਰਵਾਏ ਜਾ ਰਹੇ ਨੇ। ਤੇ ਫਿਰੋਜ਼ਪੁਰ, ਸੁਲਤਾਨਪੁਰ ਲੋਧੀ, ਵੱਖ-ਵੱਖ ਥਾਵਾਂ ਤੇ ਵੀ ਇਹੀ ਹਾਲ ਆ, ਲੋਕਾਂ ਦੇ ਘਰ ਡਿੱਗ ਰਹੇ ਨੇ। ਤੇ ਸਾਡੇ ਸੀਐਮ ਸਾਹਿਬ ਤਾਮਿਲਨਾਡੂ ਦੇ ਅੰਦਰ ਵਿਸ਼ੇਸ਼ ਮਹਿਮਾਨ ਬਣ ਕੇ ਗਏ ਹੋਏ ਨੇ। ਤੇ ਸੀਐਮ ਸਾਹਿਬ ਕਹਿੰਦੇ ਕਿ ਮੈਨੂੰ ਤਾਂ ਖੁਸ਼ੀ ਬਹੁਤ ਆ, ਕਿਉਂਕਿ ਇਹਨਾਂ ਨੇ ਮੈਨੂੰ ਇਸ ਕਰਕੇ ਮੁੱਖ ਮਹਿਮਾਨ ਬਣਾ ਕੇ ਸੱਦਿਆ ਏ, ਕਿਉਂਕਿ ਇਹ ਸਾਡੇ ਜੋ ਅਸੀਂ ਪੰਜਾਬ ਦੇ ਅੰਦਰ ਇੰਨਾ ਸੁਧਾਰ ਕੀਤਾ ਏ, ਜੋ ਕੁਝ ਪੰਜਾਬ ਸਰਕਾਰ ਨੇ ਕੀਤਾ, ਇਹ ਤਾਂ ਉਹ ਤੋਂ ਖੁਸ਼ ਹੀ ਬਹੁਤ ਨੇ। ਇਸੇ ਕਰਕੇ ਤਾਮਿਲਨਾਡੂ ਨੇ ਮੈਨੂੰ ਵਿਸ਼ੇਸ਼ ਮਹਿਮਾਨ ਦੇ ਰੂਪ ਵਿੱਚ ਇੱਥੇ ਸੱਦਿਆ ਏ। ਕਮਾਲ ਹੈ, ਸੀਐਮ ਸਾਹਿਬ ਨੇ ਕੀਤੇ ਆ ਤਾਂ ਦੋ ਕੰਮ। ਇੱਕ, ਪੰਜਾਬ ਦੇ ਵਿੱਦਿਅਕ ਅਦਾਰਿਆਂ ਵਿੱਚ ਕੁਝ ਦਿਨ ਦੇ ਛੁੱਟੀਆਂ ਦਾ ਐਲਾਨ ਕਰਤਾ ਤੇ ਦੂਸਰਾ ਇੱਕ ਕੰਟਰੋਲ ਰੂਮ ਬਣਾ ਦਿੱਤਾ ਜਲੰਧਰ ਦੇ ਵਿੱਚ। ਦੱਸੋ ਕਿ ਪਹਿਲਾਂ ਇੱਥੇ ਕੰਟਰੋਲ ਰੂਮ ਨਹੀਂ ਬਣਦੇ ਆਏ? ਇਹਨਾਂ ਕੰਟਰੋਲ ਰੂਮਾਂ ਦਾ ਕੰਮ ਕੀ ਆ? ਬਸ ਤੁਸੀਂ ਕੰਟਰੋਲ ਰੂਮ 'ਚ ਫੋਨ ਲਾਓ ਤੇ ਜਾਣਕਾਰੀ ਦਿਓ ਵੀ ਸਾਡਾ ਇਲਾਕਾ ਡੁੱਬ ਗਿਆ ਜੀ, ਅਸੀਂ ਹੜ੍ਹਾਂ ਵਿੱਚ, ਹੜ੍ਹਾਂ ਦੇ ਪਾਣੀ ਨਾਲ ਰੁੜ ਚੱਲੇ, ਸਾਡੇ ਘਰ ਰੁੜ ਗਏ। ਹੁਣ ਅੰਕੜੇ ਵੀ ਸਰਕਾਰ ਨੂੰ ਇਕੱਠੇ ਕਰਨ ਦੀ ਜ਼ਰੂਰਤ ਨਹੀਂ ਪਊਗੀ। ਉਹਨਾਂ ਨੇ ਕੰਟਰੋਲ ਰੂਮ ਬਣਾਤਾ ਵੀ ਜਦੋਂ ਤੁਸੀਂ ਰੁੜ ਰੁੜ ਗਏ ਤਾਂ ਸਾਨੂੰ ਆਪੇ ਹੀ ਫੋਨ ਕਰ ਦਿਓ ਕਿ ਭਾਈ ਅਸੀਂ ਰੁੜ ਚੁੱਕੇ ਹਾਂ, ਇੱਥੇ ਆ ਕੇ ਹੁਣ ਹਾਲ ਦੇਖ ਲਓ। ਕੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਕਿ ਉਹ ਇੱਥੇ ਜਿਹੜੇ ਹੜ੍ਹ ਰੋਕਣ ਦੇ ਪ੍ਰਬੰਧ ਕਰਦੀ? ਜਿਹੜੀਆਂ ਕੱਸੀਆਂ ਸੀ, ਨਾਲੇ ਸੀ, ਉਹਨਾਂ ਨੂੰ ਸਾਫ਼ ਕੀਤਾ ਜਾਂਦਾ। ਉਹਨਾਂ ਦੇ ਵਿੱਚ ਇੰਨਾ ਇੰਨਾ ਕੂੜਾ ਭਰਿਆ ਹੋਇਆ, ਇੰਨੀ ਇੰਨੀ ਮਿੱਟੀ ਆ। ਹਰ ਵਾਰੀ ਸਰਕਾਰ, ਪਹਿਲਾਂ ਤਾਂ ਸਰਕਾਰ ਬੜੀਆਂ ਟਾਹਰਾਂ ਮਾਰਦੀ ਸੀ ਵੋਟਾਂ ਵਿੱਚ ਇੱਥੇ ਕੁਰਸੀ ਦੇ ਸੱਤਾ ਤੇ ਬੈਠਣ ਤੋਂ ਪਹਿਲਾਂ ਤਾਂ ਦੂਜੀਆਂ ਸਰਕਾਰਾਂ ਵੇਲੇ ਕਿ ਇਹ ਜਿਹੜੇ ਇੱਥੇ ਨਦੀਆਂ ਨਾਲੇ ਆ ਉਹ ਸਾਫ਼ ਨਹੀਂ ਕਰਵਾਉਂਦੇ, ਇਸੇ ਕਰਕੇ ਇੱਥੇ ਹੜ੍ਹ ਵਰਗੇ ਮਾਹੌਲ ਪੈਦਾ ਹੁੰਦੇ ਆ ਤੇ ਸਾਡੀ ਸਰਕਾਰ ਲੈ ਕੇ ਆਓ, ਅਸੀਂ ਇੱਥੇ ਕਦੇ ਵੀ ਹੜ੍ਹ ਵਰਗਾ ਮਾਹੌਲ ਪੈਦਾ ਨਹੀਂ ਹੋਣ ਦੇਵਾਂਗੇ। ਤੇ ਹੁਣ ਜਦੋਂ ਦੀ ਇਹ ਸਰਕਾਰ ਆਈ ਆ, ਕੀ ਤੁਸੀਂ ਆਪਦੇ ਆਸ ਪੜੋਸ ਜਿਹੜੇ ਨਦੀਆਂ ਨਾਲੇ ਆ, ਕੀ ਤੁਸੀਂ ਸਾਫ਼ ਦੇਖਿਆ? ਉਹ ਮਿੱਟੀ ਨਾਲ, ਗਾਰੇ ਨਾਲ, ਗੰਦ ਨਾਲ ਭਰੇ ਪਏ ਆ, ਉਹਨਾਂ ਦੀ ਕੋਈ ਸਫਾਈ ਨਹੀਂ ਹੋਈ। ਲੋਕ ਮੀਂਹ ਜਦੋਂ ਬਾਰਿਸ਼ਾਂ ਆਉਣ ਤੋਂ ਪਹਿਲਾਂ ਲੱਗ ਰਿਹਾ ਸੀ ਲੋਕਾਂ ਨੂੰ ਕਿ ਬਾਰਿਸ਼ਾਂ ਆਉਣ ਵਾਲੀਆਂ, ਉਦੋਂ ਤੋਂ ਲੋਕ ਰੌਲਾ ਪਾ ਰਹੇ ਆ ਕਿ ਕੱਸੀਆਂ, ਨਹਿਰਾਂ, ਨਾਲੇ ਸਾਫ਼ ਕੀਤੇ ਜਾਣ। ਕਿੰਨੀਆਂ ਖਬਰਾਂ ਮੀਡੀਆ ਦੇ ਵਿੱਚ ਆਈਆਂ ਕਿ ਉਹਨਾਂ ਨੂੰ ਸਾਫ਼ ਕੀਤਾ ਜਾਵੇ, ਪਰ ਸਰਕਾਰ ਨੇ ਕੀਤਾ ਕਿ ਨਹਿਰਾਂ, ਨਾਲੇ ਮਿੱਟੀਆਂ ਦੇ ਨਾਲ ਭਰੇ ਹੋਏ ਨੇ। ਤੇ ਸਾਡੇ ਸੀਐਮ ਸਾਹਿਬ ਹੁਣ ਜਦੋਂ ਪੰਜਾਬ ਡੁੱਬ ਰਿਹਾ ਤੇ ਉਹ ਸੈਰਾਂ ਕਰ ਰਹੇ ਨੇ ਤਾਮਿਲਨਾਡੂ ਦੀਆਂ ਵਿਸ਼ੇਸ਼ ਮਹਿਮਾਨ ਬਣ ਕੇ, ਜਦ ਕਿ ਉਹਨਾਂ ਨੂੰ ਲੋਕਾਂ ਦੇ ਘਰ ਘਰ ਜਾ ਕੇ ਲੋਕਾਂ ਦੇ ਹਾਲ ਪੁੱਛਣੇ ਚਾਹੀਦੇ ਸੀ। ਉਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਜਿਹੜੀ ਹੜ੍ਹ ਵਰਗੀ ਸਥਿਤੀ ਜਾਂ ਹੜ੍ਹ ਆ ਹੀ ਚੁੱਕੇ ਨੇ ਪੰਜਾਬ ਦੇ ਅੰਦਰ, ਉਹਨਾਂ ਨਾਲ ਨਿਪਟਾਰੇ ਬਾਰੇ ਸੋਚਣਾ ਚਾਹੀਦਾ ਸੀ, ਪਰ ਉਹ ਤਾਂ ਵਿਸ਼ੇਸ਼ ਮਹਿਮਾਨ ਬਣ ਕੇ ਗਏ ਹੋਏ ਨੇ ਤਾਮਿਲਨਾਡੂ। ਪਹਿਲਾਂ ਤਾਂ ਸਰਕਾਰ 2023 ਦੇ ਵਿੱਚ ਤਾਂ ਭਗਵੰਤ ਮਾਨ ਸਾਹਿਬ ਖੁਦ ਬੋਲਦੇ ਸੀ ਕਿ ਅਸੀਂ ਇੱਕ ਮੁਰਗੀ ਮਰੀ ਦਾ, ਇੱਕ ਬੱਕਰੀ ਦਾ ਅਸੀਂ ਮੁਆਵਜ਼ਾ ਦੇਵਾਂਗੇ, ਪਰ ਇੱਥੇ ਤਾਂ ਲੋਕਾਂ ਦੀਆਂ ਜਾਨਾਂ ਦੇ ਵੀ ਕੋਈ ਮੁਆਵਜ਼ੇ ਨਹੀਂ ਦਿੱਤੇ ਗਏ। ਪਿਛਲੀ ਵਾਰ ਵੀ ਇਹੀ ਕੁਝ ਹੋਇਆ ਸੀ, ਹੜ੍ਹਾਂ ਦਾ ਮਾਹੌਲ ਐਵੇਂ ਹੀ ਪੰਜਾਬ ਦੇ ਅੰਦਰ ਬਣਿਆ ਸੀ, ਕਿੰਨੀ ਤਬਾਹੀ ਮੱਚੀ ਸੀ ਉਦੋਂ। ਕਿਸੇ ਨੂੰ, ਲੋਕਾਂ ਦਾ ਕਹਿਣਾ ਹੈ ਕਿ ਉਦੋਂ ਕਿਸੇ ਨੂੰ ਦਵਾਨੀ ਨਹੀਂ ਦਿੱਤੀ ਗਈ, ਕੋਈ ਮੁਆਵਜ਼ਾ ਲੋਕਾਂ ਨੂੰ ਨਹੀਂ ਦਿੱਤਾ ਗਿਆ। ਤੇ ਹੁਣ ਇਹ ਵਿਚਾਰੇ ਲੋਕ ਖੁਦ ਆਪ ਬੰਨ ਮਾਰ ਰਹੇ ਨੇ, ਖੁਦ ਵਿਚਾਰੇ। ਇੱਥੋਂ ਤੱਕ ਜਿਹੜੀਆਂ ਵੀਡੀਓ ਆ ਰਹੀਆਂ ਨੇ ਮੀਡੀਆ ਦੇ ਵਿੱਚ, ਲੋਕ ਲਿਟਣ ਤੱਕ ਜਾਂਦੇ ਨੇ ਜਿੱਥੋਂ ਬੰਨ ਟੁੱਟਦਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਆਪਣੀਆਂ ਫਸਲਾਂ ਦੀ ਤਬਾਹੀ ਜਿਹੜੀ ਹੋ ਰਹੀ ਆ ਉਹਨੂੰ ਬਚਾ ਲਈਏ, ਕਿਉਂਕਿ ਸਾਡੀ ਤਾਂ ਰੋਜੀ ਰੋਟੀ ਇੱਥੋਂ ਵੀ ਖੋਹੀ ਜਾਣੀ ਹੈ ਤੇ ਸਰਕਾਰਾਂ ਨੇ ਵੀ ਸਾਨੂੰ ਕੋਈ ਮੁਆਵਜ਼ਾ ਨਹੀਂ ਦੇਣਾ, ਕਿਉਂਕਿ ਪਿਛਲੀ ਵਾਰ ਦਾ ਲੋਕਾਂ ਨੇ ਇਹ ਸਭ ਕੁਝ ਦੇਖ ਹੀ ਲਿਆ ਕਿ ਕਿੰਨਾ ਕੁ ਭਗਵੰਤ ਮਾਨ ਸਰਕਾਰ ਨੇ ਉਹਨਾਂ ਦੀ ਬਾਂਹ ਫੜੀ ਆ, ਜਿਹਦੇ ਕਰਕੇ ਲੋਕਾਂ ਨੂੰ ਪਤਾ ਹੈ ਕਿ ਜੇ ਸਾਡੀਆਂ ਫਸਲਾਂ ਦਾ ਨੁਕਸਾਨ ਹੋ ਗਿਆ, ਅਸੀਂ ਤਾਂ ਮਾਰੇ ਗਏ। ਤੇ ਵਾਕਈ ਉਹ ਪਿੰਡ ਜਿਹੜੇ ਜਿੱਥੇ ਜਿੱਥੇ ਵੀ, ਚਾਹੇ ਸੁਲਤਾਨਪੁਰ ਲੋਧੀ ਹੋਵੇ, ਗੁਰਦਾਸਪੁਰ ਏਰੀਆ ਹੋਵੇ, ਚਾਹੇ ਪਠਾਨਕੋਟ ਹੋਵੇ, ਚਾਹੇ ਇੱਧਰ ਫਿਰੋਜ਼ਪੁਰ ਵਾਲਾ ਹੋਵੇ, ਬਠਿੰਡਾ ਹੋਵੇ, ਮਾਨਸਾ, ਕੋਈ ਵੀ ਹੋਵੇ, ਹੁਸ਼ਿਆਰਪੁਰ, ਜਲੰਧਰ, ਜਿੱਥੇ ਜਿੱਥੇ ਵੀ ਲੋਕਾਂ ਦੇ ਘਰਾਂ ਦੀ ਤਬਾਹੀ ਹੋ ਗਈ, ਲੋਕਾਂ ਦੀਆਂ ਫਸਲਾਂ ਦੀ ਤਬਾਹੀ ਹੋ ਗਈ, ਲੋਕਾਂ ਦੇ ਪਸ਼ੂਆਂ ਦਾ ਨੁਕਸਾਨ ਹੋ ਗਿਆ, ਉਹ ਲੋਕਾਂ ਨੂੰ ਆਪ ਹੀ ਝੱਲਣਾ ਪੈਣਾ। ਸਰਕਾਰਾਂ ਨੇ ਨਾ ਪਿਛਲੀ ਵਾਰੀ ਕੋਈ ਮੁਆਵਜ਼ਾ ਦਿੱਤਾ ਸੀ ਤੇ ਨਾ ਇਸ ਟਾਈਮ ਉਹਨਾਂ ਨੂੰ ਕੋਈ ਉਮੀਦ ਆ ਕਿ ਸਾਨੂੰ ਕੋਈ ਸਰਕਾਰ ਮੁਆਵਜ਼ਾ ਦੇਵੇਗੀ, ਕਿਉਂਕਿ ਮੁੱਖ ਮੰਤਰੀ ਸਾਹਿਬ ਜਿਹੜੇ ਇਸ ਪੰਜਾਬ ਦੇ ਰਾਖੇ ਨੇ, ਜਿਨ੍ਹਾਂ ਦੇ ਸਿਰ ਜ਼ਿੰਮੇਵਾਰੀ ਦਿੱਤੀ ਆ ਲੋਕਾਂ ਨੇ ਉਹਨਾਂ ਨੂੰ ਕੁਰਸੀ ਤੇ ਬਿਠਾ ਕੇ, ਉਹ ਤਾਂ ਖੁਦ ਸੈਰਾਂ ਕਰਦੇ ਫਿਰਦੇ ਨੇ। ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ ਪੰਜਾਬ ਦੇ ਅੰਦਰ ਕਿੰਨੇ ਥਾਵਾਂ ਤੇ ਕੀ ਕੀ ਤਬਾਹੀ ਮੱਚੀ ਆ। ਪਹਿਲਾਂ ਤਾਂ ਤੁਹਾਨੂੰ ਦੱਸ ਦਈਏ, ਮੌਸਮ ਵਿਭਾਗ ਨੇ ਕਈ ਇਲਾਕਿਆਂ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ, ਜਿਹਦੇ ਵਿੱਚੋਂ ਗੁਰਦਾਸਪੁਰ, ਮੁਕੇਰੀਆਂ, ਬਠਿੰਡਾ, ਪਠਾਨਕੋਟ, ਅੰਮ੍ਰਿਤਸਰ, ਹੁਸ਼ਿਆਰਪੁਰ ਆਦਿ ਇਲਾਕਿਆਂ ਦੇ ਵਿੱਚ ਰੈੱਡ ਅਲਰਟ ਜਾਰੀ ਕੀਤਾ ਕਿ ਹਲੇ ਹੋਰ ਭਾਰੀ ਮੀਂਹ ਪੈ ਸਕਦਾ। ਤੇ ਨਾਲ ਹੀ ਮੌਸਮ ਵਿਭਾਗ ਦਾ ਲੋਕਾਂ ਨੂੰ ਅਪੀਲ ਆ ਮੌਸਮ ਵਿਭਾਗ ਦੀ ਕਿ ਜਿਹੜੇ ਲੋਕ ਇਸ ਟਾਈਮ ਪਹਾੜੀ ਇਲਾਕਿਆਂ ਦੇ ਵਿੱਚ ਜਾ ਰਹੇ ਨੇ, ਉਹਨਾਂ ਨੂੰ ਬੇਨਤੀ ਆ ਕਿ ਪਹਾੜੀ ਇਲਾਕਿਆਂ ਦੇ ਵਿੱਚ ਹਲੇ ਨਾ ਜਾਇਆ ਜਾਵੇ, ਕਿਉਂਕਿ ਹਲੇ ਮੌਸਮ ਕਾਫੀ ਖਰਾਬ ਰਹਿਣ ਦੀ ਸੰਭਾਵਨਾ, ਜਿਹਦੇ ਕਰਕੇ ਕਿਸੇ ਵੀ ਤਰ੍ਹਾਂ ਦੀ ਮੁਸੀਬਤ ਦੇ ਵਿੱਚ ਲੋਕ ਫਸ ਸਕਦੇ ਨੇ। ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ, ਪੰਜਾਬ ਦੇ 5 ਜ਼ਿਲ੍ਹਿਆਂ ਦੇ ਵਿੱਚ ਵਿੱਦਿਅਕ ਅਦਾਰੇ ਬੰਦ ਰਹਿਣਗੇ, ਸਕੂਲ ਕਾਲਜ ਬੰਦ ਰਹਿਣਗੇ। ਹੁਸ਼ਿਆਰਪੁਰ, ਫਿਰੋਜ਼ਪੁਰ, ਗੁਰਦਾਸਪੁਰ, ਜਲੰਧਰ ਤੇ ਪਠਾਨਕੋਟ ਦੇ ਵਿੱਚ। ਤੇ ਇਹਦੇ ਵਿੱਚੋਂ ਫਿਰੋਜ਼ਪੁਰ ਤੇ ਹੁਸ਼ਿਆਰਪੁਰ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ 3 ਦਿਨ ਤੇ ਹੁਸ਼ਿਆਰਪੁਰ ਦੇ ਵਿੱਚ ਅਗਲੇ 2 ਦਿਨ ਜਿਹੜੇ ਵਿੱਦਿਅਕ ਅਦਾਰੇ ਬੰਦ ਰਹਿਣਗੇ, ਕਿਉਂਕਿ ਕਾਫੀ ਜ਼ਿਆਦਾ ਹੜ੍ਹਾਂ ਦੇ ਨਾਲ ਨੁਕਸਾਨ ਹੋ ਰਿਹਾ, ਖਤਰੇ ਦੀ ਘੰਟੀ ਹੈ, ਇਸੇ ਕਰਕੇ ਇਹ ਜਿਹੜੇ ਵਿੱਦਿਅਕ ਅਦਾਰੇ ਬੰਦ ਕੀਤੇ ਗਏ ਨੇ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿੱਥੇ ਪੰਜਾਬ ਦਾ ਇਹ ਹਾਲ ਹੈ ਹੜ੍ਹਾਂ ਦੇ ਨਾਲ, ਉੱਥੇ ਜੇਕਰ ਆਪਾਂ ਹਿਮਾਚਲ ਦੀ ਗੱਲ ਕਰੀਏ ਤਾਂ ਹਿਮਾਚਲ ਦੇ ਵਿੱਚ ਵੀ ਕਾਫੀ ਜ਼ਿਆਦਾ ਨੁਕਸਾਨ ਮੀਂਹ ਦੇ ਕਰਕੇ ਹੋਇਆ। ਕਈ ਸਾਰੀਆਂ ਬਿਲਡਿੰਗਾਂ ਤੇ ਦੁਕਾਨਾਂ ਉੱਥੇ ਢਹਿ ਢੇਰੀ ਹੋ ਗਈਆਂ। ਸਭ ਤੋਂ ਮੇਨ ਗੱਲ ਕਿ ਮਨਾਲੀ ਤੇ ਲੇਹ ਮਾਰਗ ਆ ਜਿਹੜਾ, ਉਹ ਵੀ ਮੀਂਹ ਦੇ ਕਾਰਨ ਬਿਆਸ ਦਰਿਆ ਦੇ ਵਿੱਚ ਰੁੜ ਚੁੱਕਾ, ਪੂਰੀ ਤਰ੍ਹਾਂ ਢਹਿ ਢੇਰੀ ਹੋ ਚੁੱਕਾ। ਜੇਕਰ ਗੱਲ ਕਰੀਏ ਜੰਮੂ ਕਸ਼ਮੀਰ ਦੀ ਤਾਂ ਉੱਥੇ ਵੀ ਬੱਦਲ ਫਟੇ ਨੇ। ਤਾਂ ਦੱਸਿਆ ਜਾ ਰਿਹਾ ਕਿ ਜਿਹੜਾ ਡੋਡ ਇਲਾਕਾ ਹੈ ਜੰਮੂ ਕਸ਼ਮੀਰ ਦਾ, ਉਹਦੇ ਵਿੱਚ ਬੱਦਲ ਫਟਿਆ। ਭੱਦਰਵਾਹਾ ਵਿੱਚ ਵੀ ਅਚਾਨਕ ਹੜ੍ਹ ਆਏ ਨੇ, ਜਿਹਦੇ ਕਰਕੇ ਕਈ ਸਾਰੇ ਪੁਲ ਪਾਣੀ ਦੇ ਵਿੱਚ ਰੁੜ ਚੁੱਕੇ ਨੇ, ਜਿਹਦੇ ਕਰਕੇ ਚਾਰੇ ਪਾਸੇ ਖਤਰੇ ਦੀ ਘੰਟੀ ਆ। ਜਿਹੜੇ ਆਉਣ ਜਾਣ ਵਾਲੇ ਵਹੀਕਲ ਨੇ, ਟਰੱਕ ਵਾਲੇ ਵੀਰ ਨੇ, ਜਿਨ੍ਹਾਂ ਨੇ ਸੌਦਾ ਪੱਤਾ ਲੈ ਕੇ ਜਾਂ ਹੋਰ ਸਮਾਨ ਲੈ ਕੇ ਲੋਕਾਂ ਵਾਸਤੇ ਉਧਰ ਪਹਾੜੀ ਏਰੀਆ ਦੇ ਵਿੱਚ ਜਾਣਾ ਹੈ, ਜਿਵੇਂ ਪੰਜਾਬ ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚੋਂ ਲੋਕ ਸਮਾਨ ਲੈ ਕੇ, ਟਰੱਕਾਂ ਵਾਲੇ ਵੀਰ ਟਰੱਕ ਲੱਦ ਕੇ ਜੰਮੂ ਵਾਲੀ ਸਾਈਡ ਜਾ ਰਹੇ ਸੀ, ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਹੀ ਰੋਕਿਆ ਗਿਆ। ਕਈ ਥਾਵਾਂ ਤੇ ਟ੍ਰੈਫਿਕ ਜਾਮ ਹੋਇਆ। ਇਸੇ ਕਰਕੇ ਮੌਸਮ ਵਿਭਾਗ ਲਗਾਤਾਰ ਅਲਰਟ ਜਾਰੀ ਕਰ ਰਿਹਾ, ਪ੍ਰਸ਼ਾਸਨ ਲੋਕਾਂ ਨੂੰ ਬੇਨਤੀ ਕਰ ਰਿਹਾ ਕਿ ਜਿਨ੍ਹਾਂ ਲੋਕਾਂ ਦਾ ਸਰਦਾ ਏ ਉੱਥੇ ਜਾਏ ਬਿਨਾਂ ਵੱਖ, ਚਾਹੇ ਹਿਮਾਚਲ ਵਾਲੀ ਪਹਾੜੀ ਏਰੀਏ ਹਿਮਾਚਲ ਵਾਲੀ ਸਾਈਡ ਆ ਜਾਂ ਜੰਮੂ ਵਾਲੀ ਸਾਈਡ ਆ, ਜਿਨ੍ਹਾਂ ਲੋਕਾਂ ਦਾ ਸਰਦਾ ਏ ਕੰਮ ਧੰਦੇ ਨੂੰ ਅਗਾਂਹ ਪਿਛਾਂਹ ਕਰ ਸਕਦੇ ਨੇ, ਉਹ ਲੋਕ ਬਚ ਕੇ ਰਹਿਣ, ਉਹ ਘਰਾਂ ਦੇ ਅੰਦਰ ਰਹਿਣ, ਉਹ ਉਸ ਸਾਈਡ ਜਾਣ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਉਹਨਾਂ ਦੀ ਹੋ ਸਕਦਾ ਕਿ ਕੱਲ੍ਹ ਨੂੰ ਉਹਨਾਂ ਦੀ ਜਾਨ ਨੂੰ ਖਤਰਾ ਹੋਵੇ। ਪਰ ਜਿਨ੍ਹਾਂ ਲੋਕਾਂ ਦੀਆਂ ਮਜਬੂਰੀਆਂ ਨੇ, ਜਿਵੇਂ ਟਰੱਕ ਵਾਲੇ ਵੀਰ ਨੇ, ਕਈ ਵੀਰਾਂ ਨੂੰ ਗੱਲ ਕਰਦੇ ਸੁਣਿਆ, ਕਹਿੰਦੇ ਸਾਡਾ ਪਪੀਤਾ ਲੱਦਿਆ ਹੋਇਆ, ਜਾਂ ਕਈਆਂ ਨੇ ਕੁਝ ਨਾ ਕੁਝ ਸਮਾਨ ਢੋ ਰਹੇ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਸਾਡੀ ਤਾਂ ਮਜਬੂਰੀ ਹੈ ਕਿ ਜਿਹੜੇ ਉੱਥੇ ਲੋਕ ਬੈਠੇ ਆ ਉਹਨਾਂ ਨੂੰ ਖਾਣਾ ਪਾਣੀ ਪਹੁੰਚਾਉਣਾ। ਤਾਂ ਇਸ ਕਰਕੇ ਪੂਰੇ ਪੰਜਾਬ ਦੀ ਇਹ ਹਾਲਤ ਬਣੀ ਹੋਈ ਆ। ਦੂਸਰੇ ਪਾਸੇ ਸਾਡੀਆਂ ਸਰਕਾਰਾਂ ਦੀ ਨਾਕਾਮੀ ਆ ਹਰ ਵਾਰ ਕਿ ਪੰਜਾਬ ਦੇ ਅੰਦਰ ਹੜ੍ਹ ਆਉਂਦੇ ਨੇ, ਲੋਕਾਂ ਦੀਆਂ ਫਸਲਾਂ ਤਬਾਹ ਹੁੰਦੀਆਂ ਨੇ, ਲੋਕਾਂ ਦੇ ਘਰ ਬਰਬਾਦ ਹੁੰਦੇ ਨੇ, ਪਰ ਸਰਕਾਰਾਂ ਇਸ ਪਾਸੇ ਧਿਆਨ ਨਹੀਂ ਦਿੰਦੀਆਂ।
ਅੱਜ ਦੇਖਿਆ, ਸਵੇਰ ਸਵੇਰ ਦੇਖਿਆ ਕਿ ਪੰਜਾਬ ਦੇ ਮੰਤਰੀ ਬਲਜੀਤ ਕੌਰ, ਉਹਨਾਂ ਦੇ ਘਰ ਅੱਗੇ ਥੋੜ੍ਹਾ ਜਿਹਾ ਸੀਵਰੇਜ ਦਾ ਪਾਣੀ ਆ ਗਿਆ ਤੇ ਤੁਰੰਤ ਹੀ ਉਹਨਾਂ ਨੇ ਜਿਹੜੇ ਉੱਥੋਂ ਦੇ ਸੀਵਰੇਜ ਮਹਿਕਮੇ ਦੇ ਅਧਿਕਾਰੀ ਸੀ, ਉਹਨਾਂ ਨੂੰ ਫੋਨ ਲਾਇਆ, ਉਹਨਾਂ ਨੂੰ ਝਿੜਕਾਂ ਦਿੱਤੀਆਂ ਕਿ ਸਾਡੇ ਘਰ ਦੇ ਅੱਗੇ ਪਾਣੀ ਕਿਵੇਂ ਆ ਗਿਆ। ਪਰ ਲੋਕਾਂ ਵੱਲ, ਇਹਨਾਂ ਮੰਤਰੀਆਂ ਦਾ, ਇਹਨਾਂ ਦਾ ਕੋਈ ਧਿਆਨ ਨਹੀਂ ਹੈਗਾ ਕਿ ਲੋਕ ਕਿਵੇਂ ਤਬਾਹ ਹੋ ਰਹੇ ਨੇ। ਆਪਦੇ ਘਰ ਵਿੱਚ ਜੇਕਰ ਇਹਨਾਂ ਦੇ ਥੋੜ੍ਹਾ ਬਹੁਤ ਵੀ ਪਾਣੀ ਆਉਂਦਾ ਤਾਂ ਇਹਨਾਂ ਨੂੰ ਤਕਲੀਫ ਹੁੰਦੀ ਹੈ, ਤੇ ਜਿਨ੍ਹਾਂ ਵਿਚਾਰਿਆਂ ਦੇ ਘਰ ਇੰਨੀਆਂ ਮਿਹਨਤਾਂ ਨਾਲ ਬਣਾਏ ਹੋਏ ਰੁੜ ਚੁੱਕੇ ਨੇ, ਟੁੱਟ ਚੁੱਕੇ ਨੇ, ਬਰਬਾਦ ਹੋ ਚੁੱਕੇ ਨੇ, ਕਈ ਵੀਰ ਵਿਚਾਰੇ ਰੋ ਰਹੇ ਨੇ, ਕਹਿੰਦੇ ਅਸੀਂ ਸਾਰੀ ਆਪਦੀ ਮਿਹਨਤ ਕਮਾਈ, ਆਪਦਾ ਮਿਹਨਤ ਕਮਾਈ ਦੇ ਨਾਲ ਮਸਾਂ ਆਪਣੇ ਘਰ ਪਾਏ ਸੀ, ਉਹ ਵੀ ਰੁੜ ਗਏ। ਇੱਕ ਵੀਰ ਤਾਂ ਇੱਥੋਂ ਤੱਕ ਕਹਿ ਰਿਹਾ ਕਿ ਸਾਡਾ ਘਰ ਤਾਂ ਗਿਆ ਹੀ ਗਿਆ, ਜਿਹੜੀ ਦੁਕਾਨ ਦੇ ਨਾਲ ਅਸੀਂ ਕਮਾਈ ਕਰਦੇ ਸੀ, ਸਾਡੇ ਘਰ ਦੇ ਅੰਦਰ ਹੀ ਸਾਡੀ ਦੁਕਾਨ ਬਣਾਈ ਹੋਈ ਸੀ, ਸਾਡੀ ਉਹ ਦੁਕਾਨ ਵੀ ਪਾਣੀ ਦੇ ਵਿੱਚ ਰੁੜ ਗਈ ਆ। ਤੇ ਲੋਕਾਂ ਨੂੰ ਉਮੀਦ ਸੀ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਂਦੀ ਆ, ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆਈ ਆ, ਕਿ ਪਹਿਲਾਂ ਸ਼ਾਇਦ ਸਾਡਾ ਨੁਕਸਾਨ ਹਰ ਤਰੀਕੇ ਦੇ ਨਾਲ ਦੂਜੀਆਂ ਸਰਕਾਰਾਂ ਦੇ ਅਧੀਨ ਹੀ ਹੋਇਆ, ਜਦੋਂ ਇਹ ਸਰਕਾਰ ਆ ਜੂਗੀ ਤਾਂ ਸ਼ਾਇਦ ਸਾਨੂੰ ਇਹੋ ਜਿਹਾ ਕਿਸੇ ਵੀ ਤਰ੍ਹਾਂ ਦਾ ਨੁਕਸਾਨ ਨਾ ਉਠਾਉਣਾ ਪਊਗਾ। ਤੇ ਜੇਕਰ ਕੋਈ ਨੁਕਸਾਨ ਹੋ ਵੀ ਗਿਆ ਤਾਂ ਇਹ ਤਾਂ ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਆ, ਅਸੀਂ ਤਾਂ ਮੁਰਗੀ ਮਰੀ ਦਾ ਬੱਕਰੀ ਦਾ ਤੁਹਾਨੂੰ ਮੁਆਵਜ਼ਾ ਦੇਵਾਂਗੇ, ਤੇ ਇਹ ਸਾਡੇ ਨਾਲ ਜ਼ਰੂਰ ਖੜਨਗੇ। ਪਰ ਲੋਕ ਤਾਂ ਕਹਿੰਦੇ, ਲੋਕਾਂ ਦੇ ਨੇ ਤਾਂ ਹੁਣ ਉਦੋਂ ਵੀ ਭੈੜਾ ਹਾਲ ਦੇਖ ਲਿਆ ਕਿ ਇਹਨਾਂ ਨੇ ਤਾਂ ਕੋਈ ਪ੍ਰਬੰਧ ਹੀ ਨਹੀਂ ਕੀਤਾ, ਕੋਈ ਨਦੀਆਂ ਨਾਲੇ ਸਾਫ਼ ਹੀ ਨਹੀਂ ਕਰਵਾਏ। ਹੁਣ ਤਾਂ ਹੜ੍ਹ ਉਦੋਂ ਵੀ ਜ਼ਿਆਦਾ, ਹੜ੍ਹਾਂ ਦੇ ਨਾਲ ਤਬਾਹੀ ਲੋਕਾਂ ਦੇ ਘਰਾਂ ਦੀ, ਬਾਰਾਂ ਦੀ ਹੋਈ ਆ, ਫਸਲਾਂ ਦੀ, ਪਸ਼ੂਆਂ ਦੀ, ਜਿਹੜੇ ਲੋਕਾਂ ਦੇ ਪਾਣੀ ਦੇ ਵਿੱਚ ਰੁੜ ਗਏ। ਲੋਕਾਂ ਦਾ ਪਤਾ ਨਹੀਂ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੇ ਜਿਹਦਾ ਕੋਈ ਮੁਆਵਜ਼ਾ ਵੀ ਲੋਕ ਕਹਿੰਦੇ ਆ ਸਾਨੂੰ ਇਸ ਸਰਕਾਰ ਤੋਂ ਮਿਲਣ ਦੀ ਉਮੀਦ ਨਹੀਂ। ਤੇ ਸ਼ਰਮਨਾਕ ਗੱਲ ਤਾਂ ਇਹ ਕਿ ਸਾਡੇ ਮੁੱਖ ਮੰਤਰੀ ਸਾਹਿਬ ਸੈਰਾਂ ਤੇ ਨੇ, ਸਾਡਾ ਪੰਜਾਬ ਡੁੱਬ ਰਿਹਾ।